ਗੱਲ ਅਠਾਰਾਂ ਸੌ ਤੇ ਤਿਹੱਤਰ ਦੀ ਹੈ। ਅੰਮ੍ਰਿਤਸਰ ਸਾਹਿਬ ਦੀ ਮੁਬਾਰਕ ਧਰਤੀ, ਉਸ ਮੁਬਾਰਕ ਧਰਤੀ ਤੇ ਚਾਰ ਸਿੱਖ ਵਿਦਿਆਰਥੀਆਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਸਿੱਖੀ ਛੱਡ ਰਹੇ ਹਾਂ। ਇਹ ਬੜੀ ਵੱਡੀ ਗੱਲ ਸੀ। ਸਾਡਾ ਰਾਜ ਅਠਾਰਾਂ ਸੌ ਤੇ ਉਣੰਜਾ ਦੇ ਵਿੱਚ ਚਲਾ ਗਿਆ। ਅਜੇ ਸਿਰਫ ਚੌਵੀ ਸਾਲ ਲੰਘੇ ਸਨ ਤੇ ਸਾਡੀ ਧਾਰਮਿਕ ਰਾਜਧਾਨੀ ਦੇ ਵਿੱਚੋਂ ਇਹ ਆਵਾਜ਼ ਆ ਗਈ। ਅਸੀਂ ਚਾਰ ਜਣਿਆਂ ਨੇ ਕਿਹਾ ਕਿ ਧਰਮ ਨੂੰ ਛੱਡ ਰਹੇ ਹਾਂ। ਪੰਥ ਉੱਠ ਪਿਆ, ਪੰਥ ਜਾਗ ਪਿਆ। ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀਆ ਸਰਦਾਰ, ਉਹਨਾਂ ਨੇ ਸਿੰਘ ਸਭਾ ਲਹਿਰ ਸ਼ੁਰੂ ਕੀਤੀ, ਜਿਹਨੂੰ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਭਾਈ ਜਵਾਹਰ ਸਿੰਘ, ਬਾਅਦ ਵਿੱਚ ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ, ਇਹਨਾਂ ਨੇ ਇੰਨੀ ਮਿਹਨਤ ਦੇ ਨਾਲ ਚਲਾਇਆ ਕਿ ਉਹਦੇ ਵਿੱਚੋਂ ਚੀਫ ਖਾਲਸਾ ਦੀਵਾਨ ਨਿਕਲਿਆ, ਉਹਦੇ ਵਿੱਚੋਂ ਗੁਰਦੁਆਰਾ ਸੁਧਾਰ ਲਹਿਰ ਨਿਕਲੀ, ਵਿਛੋਆ ਸਾਹਿਬ ਬੈਠੇ ਨੇ, ਉਹਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨਿਕਲੇ। ਚਾਰ ਜਣਿਆਂ ਨੇ ਐਲਾਨ ਕੀਤਾ ਨਾ ਤੇ ਪੰਥ ਜਾਗਿਆ। ਤੇ ਅੱਜ ਪੰਜਾਬ ਦੇ ਵਿੱਚ ਅੱਖਾਂ ਬੰਦ ਕੀਤਿਆਂ ਗੱਲ ਨਹੀਂ ਬਣਨੀ ਹੈ, ਪੋਚੇ ਮਾਰਿਆਂ ਵੀ ਗੱਲ ਨਹੀਂ ਬਣਨੀ ਹੈ। ਜਿਹੜੀ ਸੱਚਾਈ ਹੈ ਉਹਨੂੰ ਸਵੀਕਾਰ ਕਰਨਾ ਮਰਦਾਂ ਦਾ ਕੰਮ ਹੁੰਦਾ ਹੈ। ਇਹ ਸੱਚਾਈ ਹੈ ਕਿ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕੁਝ ਐਸੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਭਈ ਜਿਹੜੇ ਸਿੱਖਾਂ ਨੂੰ ਅਜੇ ਬਹੁਤੀ ਸਿੱਖੀ ਦੀ ਸਮਝ ਨਹੀਂ, ਉਹਨਾਂ ਨੂੰ ਆਪਣੇ ਵਾਲੇ ਪਾਸੇ ਲਿਆਂਦਾ ਜਾਵੇ। ਭਾਵੇਂ ਕਿ ਇਹ ਵੀ ਇੱਕ ਸੱਚਾਈ ਏ ਕਿ ਸਿੱਖ ਬੰਦ-ਬੰਦ ਕਟਵਾਇਆ ਜਾ ਸਕਦਾ ਹੈ, ਪੁੱਠੀ ਖੱਲ ਵੀ ਲਵਾ ਸਕਦਾ ਹੈ। ਭਾਈ ਰੰਗਰੇਟਿਆਂ ਦੇ ਵਿੱਚੋਂ ਹੀ ਹੈ ਨਾ ਜੈ ਸਿੰਘ ਖੱਲ ਕੱਟ, ਪੁੱਠੀ ਖੱਲ ਲਵਾ ਲਈ ਸੀ ਯੋਧੇ ਨੇ, ਪਰ ਧਰਮ ਨਹੀਂ ਸੀ ਛੱਡਿਆ। ਤੋ ਸਿੱਖ ਨਹੀਂ ਛੱਡਦਾ ਧਰਮ, ਪਰ ਜਿਨ੍ਹਾਂ ਨੂੰ ਅਜੇ ਸਮਝ ਨਹੀਂ, ਪਰ ਉਹ ਵੀ ਸਾਡੇ ਨੇ।
ਜੇ ਉਹ ਕਿਤੇ ਨਾ ਕਿਤੇ ਧਰਮ ਛੱਡ ਰਹੇ ਨੇ ਤਾਂ ਹੀ ਤੇ ਫਿਰ ਗੁਰੂ ਨੇ ਸਾਨੂੰ ਆਵਾਜ਼ ਮਾਰੀ ਹੈ। ਦੇਖੋ, ਅਕਤੂਬਰ ਮਹੀਨੇ ਦੇ ਵਿੱਚ ਅਸੀਂ ਪਾਕਿਸਤਾਨ ਸੀ, ਨਨਕਾਣਾ ਸਾਹਿਬ, ਤੇ ਅਸੀਂ ਕੁਝ ਸਿੰਘਾਂ ਨੇ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਆਖਰ ਸਾਡੇ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਪਤਿਤ ਪੁਣਾ ਵੀ ਸਿਖਰ ਤੇ ਹੈ, ਨਸ਼ਿਆਂ ਦੇ ਦਰਿਆ ਵੀ ਭਾਵੇਂ ਸਾਰੇ ਪਾਸੇ ਵਗਦੇ ਨੇ, ਪਰ ਸਾਨੂੰ ਗੁਰੂ ਨੇ ਰੋਕਿਆ ਵੀ ਨਸ਼ਾ ਨਹੀਂ ਕਰਨਾ, ਤੇ ਪੰਜਾਬ ਵਿੱਚ ਤੇ ਵਗਣੇ ਨਹੀਂ ਚਾਹੀਦੇ, ਉਹ ਵੀ ਚੱਲ ਰਹੇ ਨੇ। ਸਾਡੇ ਵਿੱਚ ਆਪਸੀ ਖਾਨਾ ਜੰਗੀ ਵੀ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਪੁਰ ਥਾਂ ਤੇ ਬੇਅਦਬੀ ਵੀ ਹੋ ਰਹੀ ਹੈ। ਤੇ ਹੇ ਗੁਰੂ ਨਾਨਕ ਪਾਤਸ਼ਾਹ, ਜਦੋਂ ਤੇਰੇ ਘਰ ਦੇ ਵਿੱਚ ਆਣ ਕੇ ਸਿੱਖੀ ਨੂੰ ਵੇਖਦੇ ਆ, ਉੱਥੇ ਸਿੱਖੀ ਚੜ੍ਹਦੀ ਕਲਾ ਦੇ ਵਿੱਚ ਹੈ। ਨਨਕਾਣਾ ਸਾਹਿਬ ਕੋਈ ਸਿੱਖ ਉੱਥੇ ਪਤਿਤ ਨਹੀਂ, ਸਾਰੇ ਸਿੱਖ ਪਾਠ ਕਰਦੇ ਨੇ। ਹੇ ਗੁਰੂ ਨਾਨਕ ਪਾਤਸ਼ਾਹ, ਇਹ ਪੰਥ ਦੀ ਬੌੜੀ ਕਰ ਤੇ ਇਹ ਸਾਰੇ ਕੁਛ ਨੂੰ ਠੱਲ ਪਾ। ਇਹ ਅਸੀਂ ਨਨਕਾਣਾ ਸਾਹਿਬ ਅਰਦਾਸ ਕੀਤੀ ਸੀ ਤੇ ਮੈਂ ਸਮਝਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਡੀ ਅਰਦਾਸ ਸੁਣੀ। ਸਾਡੇ ਵਰਗੇ ਬੰਦੇ ਜਿਹੜੇ ਕਿਸੇ ਵੀ ਸਿਸਟਮ ਦਾ ਕੋਈ ਪਾਰਟ ਨਹੀਂ ਹੈਗੇ, ਜਿਹੜੇ ਇੱਕ ਭਾਵਕ ਸਿੱਖ ਨੇ, ਜਿਹੜੇ ਇੱਕ ਗਰੀਬ ਸਿੱਖ ਨੂੰ ਵੇਖ ਕੇ ਰੋ ਪੈਂਦੇ ਨੇ, ਜੇ ਇਹੋ ਜਿਹੇ ਸਿੱਖਾਂ ਨੂੰ ਆਵਾਜ਼ ਗੁਰੂ ਨੇ ਮਾਰੀ ਹੈ, ਇਹ ਗੁਰੂ ਦੀ ਕਲਾ ਹੈ। ਤੇ ਆਪਾਂ ਜੋ ਵਾਅਦਾ ਕੀਤਾ ਸੀ ਉਹਦੇ ਤਹਿਤ ਅੱਜ ਆਰੰਭਤਾ ਕੀਤੀ ਹੈ। ਆਪਾਂ ਜਦੋਂ ਅਰਦਾਸ ਕਰਦੇ ਹਾਂ ਨਾ, ਅਰਦਾਸ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਪੰਥ ਇੱਕ ਦੋਹਰਾ ਪੜ੍ਹਦਾ। ਇਹ ਦੋਹਰੇ ਦੇ ਮਾਇਨੇ ਬੜੇ ਵੱਡੇ ਨੇ, ਜਿੱਥੇ ਅਸੀਂ ਇਹ ਆਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ, ਉਹਦੇ ਨਾਲ ਇੱਕ ਗੱਲ ਹੋਰ ਦੁਹਰਾਈ ਜਾਂਦੀ ਹੈ ਕਿ ਸਿੱਖ ਹੰਨੇ ਹੰਨੇ ਪਾਤਸ਼ਾਹੀ ਕਰਨਗੇ, ਰਾਜ ਕਰੇਗਾ ਖਾਲਸਾ। ਪਰ ਨਾਲ ਹੀ ਗੱਲ ਆ ਜਾਂਦੀ ਆ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਆ ਤੇ ਜੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ ਤੇ ਬਚ ਜਾਵਾਂਗੇ। ਇਹ ਲਹਿਰ ਪਿੰਡ ਪਿੰਡ ਪਹੁੰਚੇਗੀ, ਨਗਰ ਨਗਰ ਪਹੁੰਚੇਗੀ ਤੇ ਉੱਥੇ ਪਹੁੰਚ ਕੇ ਅਸੀਂ ਆਪਣਿਆਂ ਦੇ ਦਰਦ ਨੂੰ ਸੁਣਾਂਗੇ। ਦਰਦ ਵੱਡੇ ਨੇ, ਦਰਦ ਬਿਆਨ ਤੋਂ ਪਰੇ ਨੇ। ਉਹ ਮਾਵਾਂ ਦੇ ਪੁੱਤ ਜਿਹੜੇ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਏ ਜਦੋਂ ਇੱਥੇ ਨਸ਼ੇ ਆਏ, ਜਿਹੜੇ ਨੌ ਨੌ ਫੁੱਟ ਦੇ ਨੇਜਿਆਂ ਦੇ ਨਾਲ ਨਾ ਮਰੇ, ਆ ਡੇਢ ਦੋ ਇੰਚ ਦੀ ਸੂਈ ਜਿਹੜੀ ਹੈ ਉਹ ਸਾਡੇ ਉਹਨਾਂ ਜਵਾਨਾਂ ਨੂੰ ਮਾਰ ਰਹੀ ਹੈ। ਇਹ ਮਾਵਾਂ ਦਾ ਦਰਦ ਹੈ, ਭੈਣਾਂ ਦਾ ਦਰਦ ਹੈ, ਇਹ ਵੀ ਸੁਣਾਂਗੇ।